ਜੇਹਾ ਬੀਜੈ ਸੋ ਲੁਣੈ, ਮਥੈ ਜੋ ਲਿਖਿਆਸ।
ਗੁਰਮੁਖ ਪਿਆਰਿਓ, ਇਹ ਜਗਤ ਇਹੋ ਜਿਹਾ, ਜਦੋਂ ਤੋਂ ਮਨੁੱਖ ਇਸ ਜਗਤ ਵਿੱਚ ਆ ਜਾਂਦਾ ਹੈ, ਜੋ ਉਹ ਬੀਜਦਾ ਹੈ, ਉਹੋ ਹੀ ਉਹ ਵੱਢਦਾ ਹੈ। ਤਾਂ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਪਾਵਨ ਪਵਿੱਤਰ ਬਾਣੀ ਅੰਦਰ ਜ਼ਿਕਰ ਕੀਤਾ ਹੈ। ਆਖਦੇ, ਨਾਮ ਬੀਜ ਸੰਤੋਖ ਸੁਹਾਗਾ, ਨਾਮ ਬੀਜ ਸੰਤੋਖ ਸੁਹਾਗਾ।
ਨਾਮ ਬੀਜ ਸੰਤੋਖ ਸੁਹਾਗਾ, ਨਾਮ ਬੀਜ ਸੰਤੋਖ ਸੁਹਾਗਾ।
ਸਤਿਗੁਰੂ ਮਹਾਰਾਜ ਆਖਦੇ, ਨਾਮ ਬੀਜ ਭਈ, ਨਾਮ ਦਾ ਬੀਜ ਬੀਜ ਕੇ ਐਵੇਂ ਨਾ ਬੀਜੋ ਫਿਰ ਉਹ ਹੀ ਖਾ ਜਾਣ ਪੰਛੀ। ਸੰਤੋਖ ਰੂਪੀ ਸੁਹਾਗਾ ਉੱਪਰੋਂ ਦੀ ਦੇਣਾ ਕਿ ਬੀਜ ਅੰਦਰ ਲੁਕਿਆ ਰਵੇ, ਰੱਖ ਗਰੀਬੀ ਵੇਸ, ਫਿਰ ਜਾ ਕੇ ਨਿਮਰਤਾ ਵਿੱਚ ਰਹਿਣਾ ਸਿੱਖ ਲੈ ਕਿ ਇਹ ਬੀਜ ਪੁੰਗਰੇਗਾ, ਗੁਰੂ ਸਾਹਿਬ ਇਹਨੂੰ ਫਲ ਲਾਉਣਗੇ। ਪਰਮੇਸ਼ਰ ਜੀ ਆਖਦੇ, ਜੋ ਇਹ ਜੀਵ ਜਗਤ ਵਿੱਚ ਆਇਆ ਹੈ, ਜੋ ਇਹਨੇ ਕਰਮ ਬੀਜਿਆ, ਉਸੇ ਕਰਮ ਦਾ ਫਲ ਇਹਨੂੰ ਮਿਲਣਾ ਹੈ। ਬਹੁਤਾ ਕੋ ਪਰਚੀ ਤੇ ਲਿਖ ਕੇ ਦੇਈ ਜਾਵੇ ਕਿ ਮੇਰੀ ਗਰੰਟੀ ਹੈ, ਮੈਂ ਤੈਨੂੰ ਦੱਸਦਾ ਕਿ ਤੂੰ ਦੁਖੀ ਨਹੀਂ ਹੋਵੇਂਗਾ, ਤੇਰੇ ਦੁੱਖ ਮੈਂ ਕੱਟਾਂਗਾ, ਅੱਖਾਂ ਬੰਦ ਕਰ ਖੋਲ੍ਹਦਿਆਂ ਨੂੰ ਮੈਂ ਸਾਰੇ ਦੁੱਖ ਕੱਟ ਦੇਣੇ ਨੇ। ਬਹੁਤੀਆਂ ਬੀਬੀਆਂ ਮਾਈਆਂ ਸਾਡੀਆਂ ਭੈਣਾਂ, ਉਹ ਕੋ ਤਾਲੇ ਮਾਰ ਕੇ ਚੌਂਕ ਦੇ ਵਿੱਚ ਸੁੱਟਣਗੇ, ਕੋਈ ਝਾੜੂ ਖਿਲਾਰ ਕੇ ਸੁੱਟਣਗੇ। ਇੱਦਾਂ ਕਿਤੇ ਕਰਤੇ ਦਾ ਲਿਖਿਆ ਕਰਮ ਕਿਤੇ ਝਾੜੂ ਖਿਲਾਰਿਆਂ ਕੱਟਿਆ ਜਾਣਾ? ਕੋ ਦਾਲ ਲੈ ਕੇ, ਸੰਧੂਰ ਲੈ ਕੇ, ਕਈ ਤਰ੍ਹਾਂ ਦੀਆਂ ਚੀਜ਼ਾਂ ਲੈ ਕੇ ਬਿਆਸ ਦਰਿਆ 'ਚ ਉੱਤੋਂ ਸੁੱਟ ਰਹੇ ਹੁੰਦੇ ਆ, ਪਿੱਛੋਂ ਗੱਡੀ 'ਚ ਕੋਈ ਗੱਡੀ ਮਾਰ ਜਾਂਦਾ, ਗੱਡੀ ਭੰਨ ਕੇ ਬਹਿ ਜਾਂਦਾ। ਗੁਰਮੁਖ ਪਿਆਰੋ, ਕਰਤੇ ਪੁਰਖ ਪਰਮਾਤਮਾ ਦਾ ਲਿਖਿਆ ਹੋਇਆ ਲੇਖ ਜੇ ਪਾਈਆ ਦਾਲ ਨਾਲ ਮਿਟਦਾ ਹੁੰਦਾ, ਗੁਰਮੁਖ ਪਿਆਰਿਓ, ਜੇ ਕਿਸੇ ਦੇ ਪਰਚੀ ਤੇ ਲਿਖਣ ਨਾਲ ਮਿਟਦਾ ਹੁੰਦਾ, ਫਿਰ ਏਡੇ ਏਡੇ ਵੱਡੇ ਵੱਡੇ ਰਾਜੇ ਜਿਹੜੇ ਸੀ ਰਾਜ ਭਾਗ ਛੱਡ ਕੇ ਜੰਗਲਾਂ ਨੂੰ ਨਾ ਜਾਂਦੇ। ਉਹਨਾਂ ਨੂੰ ਲਿਖਣ ਦੀ ਕੀ ਲੋੜ ਸੀ? ਸਤਿਗੁਰੂ ਮਹਾਰਾਜ ਨੇ ਇਹ ਵੀ ਲਿਖ ਦਿੱਤਾ, ਐਸੋ ਰਾਜ ਨਾ ਕਿਤੈ ਕਾਜ ਜਿਤ ਨਹਿ ਤ੍ਰਿਪਤ ਆਵੈ। ਜਿੰਨਾ ਸਮਾਂ ਮਨੁੱਖ ਆਪਣੇ ਜੀਵਨ ਤੋਂ ਤ੍ਰਿਪਤ ਹੀ ਨਹੀਂ, ਕਹਿੰਦੇ ਤੂੰ ਰਾਜਾ ਵੀ ਕਿਸੇ ਕੰਮ ਦਾ, ਤੈਨੂੰ ਰੱਜ ਹੀ ਨਹੀਂ ਆਇਆ। ਰਾਜੇ ਵੀ ਨਹੀਂ ਰੱਜੇ। ਅਸੀਂ ਤੇ ਕਹਿੰਦੇ ਮਹਾਰਾਜ ਇੰਨਾ ਕੁ ਹੋਰ ਦਈਂ, ਇਹ ਤੋਂ ਬਾਅਦ ਨਹੀਂ ਮੈਂ ਮੰਗਦਾ, ਮੈਂ ਰੱਜ ਜਾਣਾ। ਕਹਿੰਦੇ ਠੀਕ ਹੈ, ਉਹਨਾਂ ਦੇ ਦਿੱਤਾ। ਫਿਰ ਲੱਖਾਂ ਤੋਂ ਕਰੋੜਾਂ ਬਣ ਕੇ ਕਹਿੰਦੇ ਮਹਾਰਾਜ ਖਰਚੇ ਵੀ ਵੱਧ ਗਏ, ਹੁਣ ਕਰੋ ਹਾਂ ਕਿਰਪਾ, ਹੋਰ ਕਿਰਪਾ ਕਰੋ, ਹੋਰ ਹੋਰ, ਪਰੈ ਪਰੈ ਹੀ ਕੋ ਲੁਝੀਐ। ਸਤਿਗੁਰੂ ਮਹਾਰਾਜ ਕਹਿੰਦੇ ਗਾਂਹ ਗਾਂਹ ਨੂੰ ਹੀ ਮੰਗੀ ਜਾਂਦਾ, ਉਹ ਤੇ ਫਿਰ ਦੇਈ ਜਾਂਦਾ, ਤੇਰੀ ਜ਼ਿੰਦਗੀ ਖਤਮ ਹੋ ਜਾਣੀ ਹੈ।
ਤਾਂ ਸਤਿਗੁਰੂ ਮਹਾਰਾਜ ਬਚਨ ਕਰਦੇ ਹਨ, ਜੋ ਮਨੁੱਖ ਬੀਜਦਾ ਉਹਨੂੰ ਸਹੀ ਕਰਨਾ ਚਾਹੀਦਾ। ਆਪਣਾ ਬੀਜ ਸਹੀ ਕਰੋ ਤੇ ਫਸਲ ਉਹ ਮਿਲੇਗੀ ਜੋ ਤੁਸੀਂ ਚਾਹੁੰਦੇ ਹੋ, ਨਹੀਂ ਤੇ ਕਿੱਕਰਾਂ ਦੇ ਬੀਜ ਬੀਜ ਕੇ ਤੇ ਬਾਬਾ ਫਰੀਦ ਕਹਿੰਦੇ ਹੁਣ ਦਾਖਾਂ ਤੇ ਬਜੌਰੀਆਂ ਵੱਢਣ ਨੂੰ ਜੀ ਕਰਦਾ। ਹੁਣ ਮਨ ਤੇ ਕਹਿੰਦਾ ਮਿੱਠੇ ਮਿੱਠੇ ਸਵਾਦਲੇ ਅੰਬ ਖਾਵਾਂ, ਦਾਖਾਂ ਦੇ ਫਲ ਖਾਵਾਂ, ਚੰਗੇ ਚੰਗੇ ਮਿੱਠੇ ਸਵਾਦਲੇ ਫਲ ਲੋਕਾਂ ਨੂੰ ਵੰਡਾਂ। ਪਰ ਗੁਰਮੁਖ ਪਿਆਰੋ, ਖਾਣਾ ਕੀ ਹੈ ਤੇ ਵੰਡਣਾ ਕੀ? ਬੀਜ ਤੇ ਕਿੱਕਰ ਦੇ ਬੀਜ ਬੈਠਾ ਹੈ। ਬੀਜ ਕਿੱਕਰ ਦੇ ਬੀਜੇ ਨੇ, ਕੰਡੇ ਉੱਥੋਂ ਡਿੱਗਣੇ ਨੇ, ਪੈਰਾਂ 'ਚ ਆਪਣੇ ਵੀ ਮਾਰਨੇ, ਲੋਕਾਂ ਦੇ ਵੀ ਮਾਰੇਗਾ। ਸੋ ਸਤਿਗੁਰੂ ਮਹਾਰਾਜ ਆਖਦੇ ਇੱਧਰ ਉੱਧਰ ਕਿਸੇ ਜਾ ਕੇ ਥਾਂ ਤੇ ਇਹ ਗੱਲ ਤੂੰ ਉਹਦੇ ਮੂੰਹ ਚੋਂ ਕਹਾ ਕੇ ਖੁਸ਼ ਹੁੰਦਾ ਕਿ ਲੈ ਵੀ ਤੂੰ ਖੁਸ਼ੀਆਂ ਲੈ। ਕਈ ਵਾਰੀ ਬੀਬੀਆਂ ਮਾਈਆਂ ਰਾਹ 'ਚ ਕੋਈ ਜੋਗੀ ਨਕਲੀ ਟੱਕਰ ਪਏ ਨਾ, ਉਹ ਕਹਿੰਦਾ ਤੂੰ ਦਾਨੀ ਬੜੀ ਵੱਡੀ ਹੈ, ਤੂੰ ਪੁੰਨ ਬੜਾ ਕਰਦੀ, ਤੇਰੇ ਵਰਗਾ ਨਹੀਂ ਕੋਈ ਵੀ। ਉਹ ਬੀਬੀ ਬਹਿ ਜਾਂਦੀ ਕਿ ਵਾਹ ਵਾਹ, ਕੰਨ ਰਸ ਹੈ ਨਾ ਵਡਿਆਈ ਸੁਣਨੀ। ਉਹ ਸੁਣਨ ਲੱਗ ਪੈਂਦੀ, ਕੋਈ ਧਕਾ ਕੇ ਮਾੜਾ ਜਿਹਾ ਲਾ ਕੇ ਨੱਕ ਨੂੰ, ਉਹ ਸੁੱਟ ਕੇ ਸਾਰੇ ਗਹਿਣੇ ਗੱਟੇ ਲਾਹ ਕੇ ਗਾਂਹ ਜਾਂਦਾ ਹੈ। 15-20 ਮਿੰਟਾਂ ਬਾਅਦ ਬੀਬੀ ਨੂੰ ਹੋਸ਼ ਆਉਂਦੀ ਹੈ ਕਿ ਆਹ ਕੀ ਬਣਿਆ। ਗੁਰਮੁਖੋ, ਇਹੋ ਜਿਹੇ ਕੰਮ 'ਚ ਨਾ ਪਿਆ ਕਰੀਏ, ਜੋ ਬੀਜਿਆ ਉਹ ਵੱਢਣਾ ਹੈ। ਆਪਾਂ ਸਾਰੇ ਕਿਸਾਨ ਆ, ਪੇਂਡੂ ਆ, ਪਿੰਡਾਂ ਵਿੱਚ ਰਹਿਣ ਵਾਲੇ ਆ। ਜੋ ਅਸੀਂ ਫਸਲ ਬੀਜਦੇ ਆ ਉਹ ਅਸੀਂ ਵੱਢਣੀ। ਹੁਣ ਅਸੀਂ ਝੋਨੇ ਲਾ ਰਹੇ ਹਾਂ, ਵੱਢ ਰਹੇ, ਇਹ 'ਚੋਂ ਕਪਾਹ ਨਹੀਂ ਵੱਢਣੀ ਕਿਸੇ ਨੇ, ਇਹ 'ਚੋਂ ਕਿਸੇ ਨੇ ਕਣਕ ਨਹੀਂ ਵੱਢਣੀ, ਕਿਸੇ ਨੇ ਮੱਕੀ ਨਹੀਂ ਵੱਢਣੀ। ਜਿਹੜੀ ਤੁਸੀਂ ਪਨੀਰੀ ਲਾਓਗੇ ਉਹਦਾ ਤੁਹਾਨੂੰ ਫਲ ਝੋਨਾ ਚੌਲਾਂ ਦੇ ਰੂਪ ਵਿੱਚ ਜਿਹੜਾ ਸਾਨੂੰ ਪ੍ਰਾਪਤ ਹੋਣਾ। ਸਤਿਗੁਰੂ ਮਹਾਰਾਜ ਆਖਦੇ ਜੋ ਪਹਿਲੀ ਪੰਕਤੀ ਵਿੱਚ ਲਿਖਿਆ, ਜੇ ਨਾਮ ਨਹੀਂ ਕੋਲ ਤੇ ਫਿਰ ਸੜੇਗਾ ਸਾਰੇ ਮਹੀਨੇ ਵਿੱਚ ਕੀ ਸਾਰੀ ਜ਼ਿੰਦਗੀ ਐਵੇਂ ਲੰਘ ਜਾਣੀ ਹੈ। ਪਰ ਜੇ ਗੁਰੂ ਕੇ ਉਪਦੇਸ਼ ਦੇ ਉੱਪਰ ਗੁਰਮੁਖ ਪਿਆਰਿਓ ਆਪਾਂ ਧਿਆਨ ਦੇ ਦਿੱਤਾ, ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ, ਜੋ ਮੱਥੇ ਦੇ ਕਰਮ ਨੇ ਗੁਰਮੁਖ ਪਿਆਰਿਓ ਉਹ ਦੁਨੀਆ ਦੇ ਉੱਤੇ ਕੋਈ ਤਾਕਤ ਨਹੀਂ ਰੱਖਦਾ ਬਦਲਣ ਦੀ। ਉਹ ਵੀ ਵਿਚਾਰਾ ਇੱਥੇ ਹੀ ਜਨਮ ਲਿਆ, ਉਹਨੇ ਖਾਧਾ ਪੀਤਾ ਵੀ ਇੱਥੇ ਤੇ ਉਹਨੇ ਮਰਨਾ ਵੀ ਹੈ। ਕਿਸੇ ਪੰਡਤ ਦੀ ਪੁੱਛਣਾ ਦੇਣ ਵਾਲੇ ਦੀ ਦੁਕਾਨ ਤੇ ਜਾਈਏ, ਉਹਦੇ ਪਿੱਛੇ ਦੋ ਫੋਟੋਆਂ ਹੋਰ ਲੱਗੀਆਂ ਹੁੰਦੀਆਂ, ਪੁੱਛੋ ਕੀ ਇਹਦੀਆਂ ਨੇ? ਕਹਿੰਦੇ ਮੇਰੇ ਦਾਦਾ ਜੀ ਤੇ ਮੇਰੇ ਪਿਤਾ ਜੀ ਹੈ। ਇਹ ਵੀ ਚਲੇ ਗਏ ਦੁਨੀਆ ਤੋਂ? ਹਾਂਜੀ ਜੀ ਚਲੇ ਗਏ ਜੀ। ਫਿਰ ਸਾਹਮਣੇ ਬੈਠਾ ਸੋਚੇ ਕਿ ਮੈਂ ਕੀ ਭਾਲਦਾ ਇੱਥੋਂ। ਜੇ ਰੂਟੀਨ ਦੇ ਵਿੱਚ ਸਾਰਾ ਕੁਝ ਲੜੀਵਾਰ ਚੱਲ ਰਿਹਾ ਹੈ, ਗੁਰਮੁਖ ਪਿਆਰੇ, ਕੋਈ ਨਵੀਂ ਚੀਜ਼ ਨਹੀਂ ਗਿੱਦੜ ਸਿੰਗੀ ਕੱਢ ਕੇ ਕੋਈ ਦੇਣ ਲੱਗਾ। ਸੋ ਆਖਦੇ ਜੈਸਾ ਕੋਈ ਕਰਮ ਕਰਦਾ ਹੈ ਉਸੇ ਤਰ੍ਹਾਂ ਦਾ ਉਹਨੂੰ ਫਲ ਜਿਹੜਾ ਹੈ ਪ੍ਰਾਪਤ ਹੁੰਦਾ ਹੈ।